ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਮਾਣਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਮਾਣਯੋਗ ਡੀਆਈਜੀ ਸਤਿੰਦਰ ਸਿੰਘ ਜੀ ਆਈਪੀਐਸ ਮਾਣਯੋਗ ਐਸਐਸਪੀ সোহেল ਕਾਸਿਮ ਜੀ ਜਿਹੜੇ ਨਿਗਰਾਨੀ ਜਿਹੜਾ ਬਟਾਲਾ ਪੁਲਿਸ ਹੈ ਉਹਨੂੰ ਅੱਜ ਇੱਕ ਵੱਡੀ ਉਪਲਬਧੀ ਮਿਲੀ ਹੈ ਜਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਗੈਂਗਸਟਰਵਾਦ ਹੈ ਉਹਦੇ ਖਿਲਾਫ ਇੱਕ ਵੱਡੀ ਉਪਲਬਧੀ ਹੋਈ ਹੈ ਜਦੇ ਵਿੱਚ ਪੰਜ ਜਿਹੜੇ ਗੈਂਗਸਟਰ ਬਲੀਕ 테ਰਰਿਸਟ ਜਿਹੜੇ ਨੇ ਉਹਨਾਂ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਹਾਸਲ ਕਰਨ ਵਿੱਚ ਬਟਾਲਾ ਪੁਲਿਸ ਕਾਮਯਾਬ ਹੋਈ ਹੈ ਮੈਂ ਦੱਸਣਾ ਚਾਹੁੰਦਾ ਹੈ ਕਿ ਇਹ ਰੈੱਡ ਕਾਰਨਰ ਨੋਟਿਸ ਇੰਟਰਨੈਸ਼ਨਲ ਨੋਟਿਸ ਨੇ ਜਿਹੜੇ ਡਰੈਡਡ ਗੈਂਗਸਟਰ ਜਾਂ ਕ੍ਰਿਮੀਨਲਸ ਹੁੰਦੇ ਨੇ ਉਹਨਾਂ ਦੇ ਖਿਲਾਫ ਇਹ ਨੋਟਿਸ ਜਾਰੀ ਕਰਾਇਆ ਗਿਆ ਜਿਹਦੇ ਤਹਿਤ ਇਹ ਅ ਦੁਨੀਆ ਦੇ ਜਿਹੜੇ ਵੀ ਕੋਨਿਆਂ ਵਿੱਚ ਬੈਠੇ ਹੋਏ ਨੇ ਇਹ ਜਿਹੜੀਆਂ ਸਾਡੀਆਂ ਇੰਟਰਨੈਸ਼ਨਲ ਪੁਲਿਸ ਏਜੰਸੀਜ਼ ਨੇ ਉਹਨਾਂ ਤੱਕ ਪਹੁੰਚਾਇਆ ਜਾਂਦਾ ਤੇ ਜਿੱਥੇ ਵੀ ਇਹ ਹੁਣ ਲੋਕੇਟ ਹੋਣਗੇ ਉੱਥੇ ਹੀ ਇਹਨਾਂ ਨੂੰ ਡੀਟੇਨ ਕੀਤਾ ਜਾਏਗਾ ਤੇ ਪੰਜਾਬ ਪੁਲਿਸ ਤੇ ਬਟਾਲਾ ਪੁਲਿਸ ਨੂੰ ਉਹਦੇ ਸੰਬੰਧੀ ਜਾਣਕਾਰੀ ਦਿੱਤੀ ਜਾਏਗੀ ਇਹਦੇ ਵਿੱਚ ਆ ਰੀਸੈਂਟਲੀ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਬਟਾਲਾ ਪੁਲਿਸ ਬਟਾਲਾ ਜ਼ਿਲ੍ਹਾ ਅੰਮ੍ਰਿਤਸਰ ਜ਼ਿਲ੍ਹਾ ਗੁਰਦਾਸਪੁਰ ਬਾਰਡਰ ਬੈਲਟ ਦੇ ਜਿਹੜੇ ਜ਼ਿਲ੍ਹੇ ਨੇ ਉਹਦੇ ਵਿੱਚ ਕਾਫੀ ਗੈਰ ਕਾਨੂੰਨੀ ਕਾਰਵਾਈਆਂ ਹੋਈਆਂ ਜਿੱਦਾਂ ਕਿ ਫਰੋਤੀਆਂ ਦੇ ਇਨਸੀਡੈਂਟਸ ਹੋਏ ਫਾਇਰਿੰਗ ਇਨਸੀਡੈਂਟਸ ਹੋਏ ਗ੍ਰਨੇਡ ਅਟੈਕਸ ਹੋਏ ਸੋ ਉਹਦੇ ਵਿੱਚ ਬਟਾਲਾ ਪੁਲਿਸ ਮੋਸਟਲੀ ਸਾਰੇ ਕੇਸਸ ਵਿੱਚ ਹੀ ਜਿਹੜੇ ਗਰਾਊਂਡ ਦੇ ਉੱਤੇ ਜਿਹੜੇ ਉਹਦੇ ਐਗਜ਼ੀਕਿਊਟਰ ਸੀਗੇ ਜਿਨ੍ਹਾਂ ਨੇ ਇਹ ਕਾਰਵਾਈਆਂ ਨੂੰ ਅਮਲ ਵਿੱਚ ਲਿਆਂਦਾ ਸੀ ਉਹਨਾਂ ਨੂੰ ਫੜਨ ਵਿੱਚ ਅਸੀਂ ਕਾਮਯਾਬ ਹੋ ਗਏ ਸੀਗੇ ਬਟ ਇਹਦੇ ਮੇਨ ਜਿਹੜੇ ਕਲਪਰੇਟ ਸੀਗੇ ਜਿਹੜੇ ਬਾਹਰਲੀ ਕੰਟਰੀਜ਼ ਵਿੱਚ ਬੈਠੇ ਹੋਏ ਇਹ ਸਾਰੀ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ ਸੀਗੇ ਉਹਨਾਂ ਦੇ ਖਿਲਾਫ ਕਾਰਵਾਈ ਪੈਂਡਿੰਗ ਸੀ ਜੀ ਸੋ ਉਹਨਾਂ ਦੇ ਖਿਲਾਫ ਅੱਜ ਬਟਾਲਾ ਪੁਲਿਸ ਨੇ ਇਹ ਰੈਡ ਕਾਰਨਰ ਨੋਟਿਸ ਜਿਹੜੇ ਜਾਰੀ ਕਰਵਾ ਕੇ ਉਹਨਾਂ ਦੇ ਦੇ ਉੱਤੇ ਜਿਹੜੀ ਇੱਕ ਕਾਨੂੰਨੀ ਕਾਰਵਾਈ ਹੈ ਉਹਦੇ ਇੱਕ ਵੱਡੀ ਜਿਹੜੀ ਉਪਲਬਧੀ ਅੱਜ ਸਾਨੂੰ ਮਿਲੀ ਹੈ ਮੈਂ ਰਸਨਾ ਚਾਹਾਂਗਾ ਕਿ ਇਹ ਜਿਹੜੇ ਪੰਜ ਦੋਸ਼ੀ ਨੇ ਉਹਨਾਂ ਦੇ ਵਿੱਚ ਸਭ ਤੋਂ ਮੇਨ ਹਰਪ੍ਰੀਤ ਸਿੰਘ ਹੈਪੀ ਪਸ਼ੀਆਂ ਜਿਹਦੇ ਖਿਲਾਫ ਕੁੱਲ 25 ਮੁਕਦਮੇ ਦਰਜ ਨੇ ਪਵਿੱਤਰ ਸਿੰਘ ਉਰਫ ਪਵਿੱਤਰ ਚੋੜਾ ਇਹਦੇ ਖਿਲਾਫ 11 ਮੁਕਦਮੇ ਦਰਜ ਨੇ ਹੁਸਨਦੀਪ ਸਿੰਘ ਉਰਫ ਹੁਸਨਾ 9 ਮੁਕਦਮੇ ਦਰਜ ਨੇ ਸ਼ਮਸ਼ੀਰ ਸਿੰਘ ਉਰਫ ਹਨੀ ਇਹਦੇ ਖਿਲਾਫ 5 ਮੁਕਦਮੇ ਦਰਜ ਨੇ ਤੇ ਹਰੀ ਸਿੰਘ ਉਰਫ ਹੈਰੀ ਨੱਜਰ ਇਹਦੇ ਖਿਲਾਫ 3 ਮੁਕਦਮੇ ਦਰਜ ਨੇ ਸੋ ਇਹ 5 ਜਿਹੜੇ ਕ੍ਰਿਮੀਨਲਸ ਨੇ ਇਹਨਾਂ ਦੇ ਖਿਲਾਫ ਰੈਡ ਕਾਰਡਰ ਨੋਟਿਸ ਜਾਰੀ ਹੋ ਚੁੱਕੇ ਨੇ ਇੰਟਰਪੋਲ ਦੁਆਰਾ ਇਹ ਜਿਹੜਾ ਪ੍ਰੋਸੈਸ ਹੈ ਇਹ ਬੜਾ ਹੀ ਇੱਕ ਟੀਡੀਐਸ ਪ੍ਰੋਸੈਸ ਹੁੰਦਾ ਜਿਦੇ ਵਿੱਚ ਡਿਸਟ੍ਰਿਕਟ ਪੁਲਿਸ ਸਟੇਟ ਹੈੱਡਕਵਾਰਟਰਸ ਫਿਰ ਆਈਬੀ ਐਨਆਈਏ ਸੀਬੀਆਈ ਜਿਹੜੀਆਂ ਡਿਫਰੈਂਟ ਏਜੰਸੀਜ਼ ਲਾਅਨ ਫੋਰਸਮੈਂਟ ਏਜੰਸੀਜ਼ ਨੇ ਇਹ ਇੰਟਰਨੈਸ਼ਨਲ ਏਜੰਸੀਜ਼ ਜਿਹੜੀਆਂ ਇੰਟਰਪੋਲ ਹੈ ਉਹਦੇ ਨਾਲ ਟਾਈ ਅਪ ਕਰਕੇ ਬੜੀ ਹੀ ਇਹਨੂੰ ਜਿਹੜੀ ਇੱਕ ਸਹੀ ਟੈਕਨੀਕਲ ਤਰੀਕੇ ਦੇ ਨਾਲ ਅਸੀਂ ਇਹ ਜਿਹੜੇ ਰੈਡ ਕਾਰਡ ਨੂੰ ਨੋਟਿਸ ਨੇ ਉਹਨੂੰ ਹਾਸਲ ਕਰਨ ਵਿੱਚ ਕਾਮਯਾਬ ਹੋਏਗੇ ਹੋਏ ਆ ਤੇ ਨਾਲ ਦੀ ਨਾਲ ਦੱਸਣਾ ਚਾਹਾਂਗਾ ਕਿ ਇਸ ਤੋਂ ਇਲਾਵਾ ਪੰਜ ਹੋਰ ਦੋਸ਼ੀ ਨੇ ਜਿਨ੍ਹਾਂ ਦੇ ਖਿਲਾਫ ਜਿਹੜੇ ਰੈਡ ਕਾਰਡ ਨੂੰ ਨੋਟਿਸ ਨੇ ਉਹਨਾਂ ਨੂੰ ਅਸੀਂ ਜਾਰੀ ਕਰਾਉਣ ਦੇ ਵਿੱਚ ਸਾਡੇ ਪਾਈਪਲਾਈਨ ਦੇ ਵਿੱਚ ਹੈਗੇ ਨੇ ਤੇ ਉਹਨਾਂ ਦੇ ਖਿਲਾਫ ਵੀ ਜਲਦੀ ਜਲਤੋਂ ਜਲਦ ਹੀ ਜਿਹੜੇ ਰੈਡ ਕਾਰਡ ਨੋਟਿਸ ਨੇ ਉਹ ਜਾਰੀ ਕਰਵਾਏ ਜਾਣਗੇ ਧੰਨਵਾਦ ਸਰ ਉਹਨਾਂ ਦੇ ਨਾਮ ਸ਼ੇਅਰ ਕਰਨਾ ਚਾਹੋ ਕਿੰਨੇ ਤੇ ਪੰਜ ਨੇ ਹੈਗੇ ਜਿਨ੍ਹਾਂ ਦੇ ਕਰਵਾਣੇ ਨੇ ਹਜੇ ਜੀ ਜਿਨ੍ਹਾਂ ਦੇ ਕਰਵਾਉਣੇ ਨੇ ਉਹ ਜਦੋਂ ਹੋ ਜਾਣਗੇ ਅਸੀਂ ਉਸ ਤੋਂ ਬਾਅਦ ਤੁਹਾਨੂੰ ਡਿਟੇਲ ਦੱਸਾਂਗੇ ਕਿਉਂਕਿ ਇਹ ਜਿਨ੍ਹਾਂ ਦੇ ਹੋ ਗਏ ਨੇ ਇਹ ਪਬਲਿਕ ਹੋ ਚੁੱਕੇ ਨੇ ਜਿਨ੍ਹਾਂ ਦੇ ਕਰਵਾ ਰਹੇ ਨੇ ਉਹ ਪਾਈਪਲਾਈਨ 'ਚ ਹੈ ਜਲਦ ਤੋਂ ਜਲਦ ਅਸੀਂ ਉਹਨਾਂ ਦੇ ਵੀ ਕਰਵਾ ਕੇ ਤੁਹਾਨੂੰ ਸ਼ੇਅਰ ਕਰਾਂਗੇ ਪਸ਼ੀਆ ਤਾਂ ਪਹਿਲਾਂ ਹੀ ਸਭ ਪਸ਼ੀਆ ਤਾਂ ਪਹਿਲਾਂ ਹੀ ਤਾਬੂ ਹੋ ਚੁੱਕਾ ਪਸ਼ੀਆ ਜਿਹੜਾ ਜੀ ਉਹ ਡਿਟੇਨ ਕੀਤਾ ਹੋਇਆ ਜੋ ਇਨਫੋਰਮੇਸ਼ਨ ਮਿਲੀ ਸੀ FBI ਨੇ ਜਿਹੜੀ ਇਨਫੋਰਮੇਸ਼ਨ ਸ਼ੇਅਰ ਕੀਤੀ ਸੀਗੀ ਉਹਨਾਂ ਨੇ ਡਿਟੇਨ ਕੀਤਾ ਹੋਇਆ ਲੇਕਿਨ ਉਸ ਤੋਂ ਬਾਅਦ ਕਿਉਂਕਿ ਉਹ ਵੀ ਸਾਡੇ ਪ੍ਰੋਸੈਸ ਵਿੱਚ ਹੀ ਸੀਗਾ ਉਸ ਟਾਈਮ ਦੇ ਉੱਤੇ ਆਰਸੀਐਨ ਦੇ ਪ੍ਰੋਸੈਸ ਵਿੱਚ ਹੀ ਸੀਗਾ ਸੋ ਹੁਣ ਉਹਨੂੰ ਨੈਕਸਟ ਜਿਹੜੀ ਜਦੋਂ ਡਿਟੇਨ ਹੋ ਜਾਂਦੇ ਨੇ ਕਿਹੜੀ ਕੰਟਰੀ ਵਿੱਚ ਡਿਟੇਨ ਹੁੰਦੇ ਨੇ ਉਸ ਤੋਂ ਬਾਅਦ ਉਸ ਕੰਟਰੀ ਦੇ ਨਾਲ ਜਿਹੜੀਆਂ ਸਾਡੀ ਇੰਟਰਨੈਸ਼ਨਲ ਟ੍ਰੀਟੀਆਂ ਕੀ ਨੇ ਇੰਡੀਆ ਦੀ ਉਹਨਾਂ ਉਸ ਦੇਸ਼ ਦੇ ਨਾਲ ਐਕਸਟਰਡੀਸ਼ਨ ਦੀਆਂ ਕੀ ਟ੍ਰੀਟੀਆਂ ਨੇ ਉਹਦੇ ਡਿਪੈਂਡ ਕਰਦਾ ਸੋ ਹੁਣ ਉਹਦੀ ਵੀ ਅਗਲੀ ਕਾਰਵਾਈ ਜਿਹੜੀ ਹੈਗੀ ਸਟੇਟ ਪੁਲਿਸ ਵੱਲੋਂ ਕੀਤੀ ਜਾਏਗੀ ਨੀਰ ਪੂਰੀ ਹੈ ਇੱਕ పార్ਟ ਆਫ ਦ ਪ੍ਰੋਸੈਸ ਹੈ ਹਰ ਚੀਜ਼ ਦਾ ਜਦਾਂ ਅਸੀਂ ਲੋਕਲ ਲੈਵਲ ਤੇ ਦੇਖਦੇ ਆਂ ਜਦੋਂ ਕੋਈ ਦੋਸ਼ੀ ਫੜਿਆ ਨਹੀਂ ਜਾਂਦਾ ਤੇ ਉਸ ਤੋਂ ਬਾਅਦ ਉਹਦੀ ਪੀਓ ਪ੍ਰोसीडिंग स्टार्ट ਕੀਤੀ ਜਾਂਦੀ ਹੈ ਇਹ ਇਹੋ ਜਿਹੇ ਦੋਸ਼ੀ ਨੇ ਜਿਹੜੇ ਬਾਹਰਲੇ ਦੇਸ਼ ਵਿੱਚ ਬੈਠੇ ਹੋਏ ਨੇ ਤੇ ਇਦਾਂ ਦੋਸ਼ੀਆਂ ਵਾਸਤੇ ਹੀ ਇੱਕ 레드 कॉर्नर ਤੋਂ ਨੋਟਿਸ ਹੁੰਦਾ ਇੱਕ ਬਲੂ ਕਾਰਨਰ ਨੋਟਿਸ ਹੁੰਦਾ ਇਹ ਸੈਟ ਪ੍ਰੋਸੀਜਰਸ ਨੇ ਜਿਹੜੇ ਕਾਨੂੰਨ ਦੇ ਤਹਿਤ ਇਹਨਾਂ ਦੇ ਖਿਲਾਫ ਕੀਤੇ ਜਾ ਰਹੇ ਨੇ ਇਹ ਕਰਨ ਤੋਂ ਬਾਅਦ ਜਿਹੜੀ ਜਦੋਂ ਇਹ ਡੀਟੇਨ ਹੋ ਜਾਣਗੇ ਤੇ ਫਿਰ ਉਸ ਤੋਂ ਬਾਅਦ ਸੈਂਟਰਲ ਏਜੰਸੀਜ਼ ਦੀ ਮਦਦ ਲੈ ਕੇ ਇਹਨਾਂ ਨੂੰ ਜਿਹੜਾ ਮੁਕਤਾਰਾ ਵਿੱਚ ਲਿਆਉਣ ਦੇ ਲਈ ਇੱਥੇ ਜਿਹੜਾ ਇੰਡੀਆ ਦੇ ਵਿੱਚ ਲਿਆਉਣ ਦੇ ਲਈ ਅਗਲੀ ਕਾਰਵਾਈ ਕੀਤੀ ਜਾਏਗੀ ਕੋਈ ਇੰਪੋਰਟੈਂਟ ਤੇ ਇਸ ਤਰੀਕੇ ਨਾਲ ਨੇ ਕਿ ਤੁਸੀਂ ਰੀਸੈਂਟ ਵਾਰਦਾਤਾਂ ਦੇ ਵਿੱਚ ਦੇਖਿਆ ਹੀ ਹੈ ਕਿ ਇਹਨਾਂ ਦੇ ਕਿਤੇ ਨਾ ਕਿਤੇ ਜਦੋਂ ਇਹ ਵਾਰਦਾਤ ਹੁੰਦੀ ਹੈ ਉਸ ਤੋਂ ਬਾਅਦ ਇਹ ਆਪਣਾ ਜ਼ਿੰਮੇਵਾਰੀਆਂ ਲੈਂਦੇ ਨੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਇਹ ਜਿਹੜੀਆਂ ਫਰੋਤੀਆਂ ਨੇ ਤੇ ਉਹਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਇੰਟਰਨੈਸ਼ਨਲ ਨੰਬਰਸ ਤੋਂ ਕਾਲਸ ਆndੀਆਂ ਨੇ ਸੋ ਜਦੋਂ ਹੁਣ ਇਹਨਾਂ ਦੇ ਖਿਲਾਫ ਰੈਡ ਕਾਰਡ ਨੂੰ ਨੋਟਿਸ ਜਾਰੀ ਹੋ ਚੁੱਕੇ ਨੇ ਇਹਦੇ ਨਾਲ ਜਿਹੜੀਆਂ ਸਾਡੀਆਂ ਇੰਟਰਨੈਸ਼ਨਲ ਪੁਲਿਸ ਏਜੰਸੀਜ਼ ਨੇ ਕਿਸੇ ਵੀ ਦੇਸ਼ ਦੀਆਂ ਇਹ ਇੰਟਰਪੋਲ ਦੇ ਨਾਲ ਉਹਨਾਂ ਦਾ ਕਨੈਕਸ਼ਨ ਹਰ ਇੱਕ ਦੇਸ਼ ਦੀ ਜਿਹੜੀ ਪੁਲਿਸ ਏਜੰਸੀ ਹੈ ਉਹਦੇ ਨਾਲ ਹੁੰਦਾ ਸੋ ਇਹ ਹਰ ਇੱਕ ਦੇਸ਼ ਦੇ ਵਿੱਚ ਹੁਣ ਇੱਕ ਸਾਰ ਨਾਲ ਵੌਂਟਡ ਨੇ ਸੋ ਜਿੱਥੇ ਵੀ ਇਹ ਲੋਕੇਟ ਹੋਣਗੇ ਉਸੇ ਟਾਈਮ ਇਹਨਾਂ ਨੂੰ ਡਿਟੇਨ ਕਰਨਗੇ ਤੇ ਸਾਡੀ ਪੰਜਾਬ ਪੁਲਿਸ ਨੂੰ ਤੇ ਡਿਸਟ੍ਰਿਕਟ ਪੁਲਿਸ ਨੂੰ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ ਫਰਦਰ ਕਾਰਵਾਈ ਉਸ ਤੋਂ ਬਾਅਦ ਅਮਲ ਵਿੱਚ ਲਿਆਂਦੀ ਜਾਏਗੀ ਪਵਿੱਤਰ ਚੌੜਾ ਦੱਸਣਾ ਚਾਹਾਂਗਾ ਹਰਪੀਤ ਉਰਫ ਹੈਪੀ ਪਸ਼ੀਆਂ ਜਿਹੜਾ ਹੈ ਇਹਦੇ ਖਿਲਾਫ ਅੰਮ੍ਰਿਤਸਰ ਬਟਾਲਾ ਗੁਰਦਾਸਪੁਰ ਤੇ ਹੋਰ ਜਿਹੜੇ ਡਿਸਟ੍ਰਿਕਟਸ ਨੇ ਉਹਨਾਂ ਦੇ ਵਿੱਚ ਵੀ ਇਹਨਾਂ ਦੇ ਖਿਲਾਫ 25 ਮੁਕਦਮੇ ਦਰਜ ਨੇ ਪਵਿੱਤਰ ਚੌੜਾ ਦੇ ਖਿਲਾਫ 11 ਮੁਕਦਮੇ ਦਰਜ ਨੇ ਸੋ ਡਿਫਰੈਂਟ ਡਿਫਰੈਂਟ ਡਿਸਟ੍ਰਿਕਟਸ ਵਿੱਚ ਇਹਨਾਂ ਦਾ ਕੰਪਲੀਟ ਕ੍ਰਿਮਿਨਲ ਰਿਕਾਰਡ ਹੈ ਜਿਹੜਾ ਇਹ ਭੇਜਿਆ ਜਾਂਦਾ ਤੇ ਹੁਸਨਦੀਪ ਦੇ ਖਿਲਾਫ 9 ਸ਼ਮਸ਼ੇਰ ਦੇ ਖਿਲਾਫ 5 ਹਰੀ ਸਿੰਘ ਦੇ ਖਿਲਾਫ ਤਿੰਨ ਮੁਕਦਮੇ ਨੇ ਸੋ ਸਾਰੀਆਂ ਡਿਟੇਲਸ ਜਿਹੜੀਆਂ ਨੇ ਸ਼ੇਅਰ ਕੀਤੀਆਂ ਜਾਂਦੀਆਂ ਨੇ ਸੋ ਕਾਫੀ ਇੱਕ ਕ੍ਰੀਟਰੀਅਸ ਪ੍ਰੋਸੈਸ ਹੁੰਦਾ ਹੈ ਜਿਹਦੇ ਤਹਿਤ ਇਹਨੂੰ ਪੂਰੀ ਸਕਰੂਟੀਨੀ ਕਰਕੇ ਕਿ ਇਹਨਾਂ ਦਾ ਜਿਹੜਾ ਰੋਲ ਹੈ ਉਹ ਆਇਡੈਂਟੀਫਾਈ ਕਰਕੇ ਫਿਰ ਇੰਟਰਪੋਲ ਦੁਆਰਾ ਇਹਨਾਂ ਦੇ ਖਿਲਾਫ ਰੈਡ ਕਾਰਡਰ ਨੋਟਿਸ ਜਾਰੀ ਕੀਤਾ ਜਾਂਦਾ ਹੈ ਠੀਕ ਥੈਂਕ ਯੂ